ਤੇ ਬਹੁਤ ਪਰੇਸ਼ਾਨ ਹੈਗੇ ਆ। ਦੋਨੇ ਨਾਨਕੇ ਨੂੰ ਮਹਾਤਮਾ ਨਗਰ ਪੁਲ ਚਾਹੀਦੀ ਹੈ ਤੇ ਸਾਨੂੰ ਬੜੀ ਦੂਰ ਤੇ ਹੈਗੀ ਹੈ। ਰਾਮ ਸਿੰਘ ਬਣੀ ਤੇ 3 ਨੰਬਰ ਬਣੀ ਪੁਲ, ਉਹ ਬੜੀ ਔਖ ਹੈਗੀ, ਸਭ ਨਹੀਂ ਪਹੁੰਚਾ ਜਾਂਦਾ। ਇਹ ਪੁਲ ਬਣ ਜਾ ਦੋਨੇ ਆ ਕੇ ਮਹਾਤਮਾ ਨਗਰ ਵਾਲੀ ਸਿੱਧੀ fazilka ਜਾਂਦੀ ਹੈ। ਇਹ ਪੁਰਾਣੇ ਡਿੰਗ ਵਾਲੀ ਬੇਰੀ ਨੂੰ ਸਿੱਧਾ ਰਸਤਾ ਹੈਗਾ ਹੈ। 4 ਕਰੋੜ ਦੀ ਸੜਕ ਵੀ ਵਿੱਚ ਹੈਗੀ ਹੈ, ਨਾਲੇ ਸੜਕ ਵੀ ਬਣਨੀ ਚਾਹੀਦੀ 4 ਕਰੋੜ ਦੀ ਤੇ ਪੁਲ ਸਾਨੂੰ ਚਾਹੀਦੀ ਦੋਨੇ ਆਣ ਕੇ ਮਹਾਤਮਾ ਨਗਰ ਦੀ। ਹੈਗਾ ਤਾਂ ਮਹਾਤਮਾ ਨਗਰ ਤਿੰਨ ਪਿੰਡ ਸਾਰੇ ਢੋਲਾ ਬੈਣੀ ਵਿੱਚ ਆਪੋ ਢਾਣੀਆਂ ਭੱਜੀਆਂ ਵੰਜਾਂ ਨੂੰ। ਦੋਨੇ ਨਾਨਕ ਆ ਗਿਆ, ਚੰਨਾ ਵਾਲੀ ਬਣੀ ਆ ਗਈ, ਢੋਲਾ ਬਣੀ ਆ ਗਈ, ਢਾਣੀਆਂ ਬਹੁਤ ਹੈਗੀਆਂ ਨੂੰ। ਇਹ ਪੁਲ ਸਾਨੂੰ ਚਾਹੀਦੀ ਹੈ। ਤੇ ਬੇੜੀ ਦਾ ਹੀ ਕਈ ਡੁੱਬ ਜਾਂਦੇ, ਗੋਤੇ ਵੀ ਖਾ ਰਹੇ ਨੂੰ, ਬਹੁਤ ਹੀ ਗੋਤੇ ਖਾ ਰਹੇ ਨੂੰ। ਉਹ ਤਰਦੇ ਤਰਦੇ ਮੁੜ ਬਾਹਰ ਨਿਕਲਦੇ ਨੂੰ, ਪੱਠੇ ਬਾੜੇ ਨੂੰ, ਲੱਕੜ ਸੱਟੇ ਨੂੰ, ਸਾਰੇ ਗੱਲ ਕੁਛ ਨਹੀਂ ਗਿਆ ਜਾਂਦਾ ਜਾਂਦਾ ਵਿੱਚੇ ਛੱਡਦੇ ਰੋਡ ਦੇ ਵੀ ਵਿੱਚੇ ਨਿਕਲ ਜਾਂਦਾ ਹੈ। ਆਦੀ ਜਿੰਦ ਮਸੇ ਬਚਦੀ ਏ, ਹੋਰ ਬੇੜੀ ਨਾਲ ਤਰ ਕੇ ਜਾਈਦਾ, ਬਾਹਰ ਨਿਕਲੀਦਾ ਹੈ। ਬੇੜੀ ਕਈਆਂ ਵਾਰੀ ਡੁੱਬ ਗਈ ਬੇੜੀ ਇੱਥੇ ਦੋਨੇ ਨਾਲ ਕੇ।
ਅਗਰ ਹੁਣ ਪੁਲ ਨਹੀਂ ਹੈਗਾ ਤੇ ਫਿਰ ਜਿਹੜੇ ਵਾਹਨ ਤੇ ਤੁਸੀਂ ਪੈਦਲ ਤੇ ਜਿਹੜੇ ਹੈਗੇ ਉਹ ਬੇੜੀ ਰਾਹੀਂ ਜਾਂਦੇ ਨੇ, ਤੇ ਬਾਕੀ ਜਿਹੜੇ ਵਾਹਨ ਨੂੰ ਮੋਟਰਸਾਈਕਲ ਜਾਂ ਟਰੈਕਟਰ ਟਰਾਲੀਆਂ ਉਹ ਕਿਸ ਤਰ੍ਹਾਂ ਲਗਾਉਂਦੇ ਨੇ?
ਹਾਂ ਹਾਂ, ਬੇੜੀ ਰਾਹੀਂ। ਉਹ ਬੜੇ ਔਖੇ ਉੱਤੋਂ ਜਾਂਦੇ ਨੇ। ਰਾਮ ਸਿੰਘ ਬਣੀ ਜਿਹੜੀ ਪੁਲ ਬਣੀ ਵੀ 3 ਨੰਬਰ ਬਣੀ ਤੇਜਰ ਵੇਲਾ, ਬਹੁਤ ਬਾਟ ਦੂਰ ਹੈਗੀ 5-6 ਕਿਲੋਮੀਟਰ ਹੈਗੀ ਹੈ, ਬੜੇ ਔਖੇ ਹੈਗੇ ਨੂੰ। 7-8 ਕਿਲੋਮੀਟਰ ਹੈਗਾ ਹੈ ਪੱਕਾ 3 ਨੰਬਰ ਵੀ ਤੇ ਇੱਕ ਰਾਮ ਸਿੰਘ ਬਣੀ ਵੀ, ਉਹ ਫੈਸਲਾ ਹੈਗਾ ਸਾਨੂੰ 7-8 ਕਿਲੋਮੀਟਰ ਬਹੁਤ ਦੂਰ ਹੈਗਾ ਹੈ, ਸਾਥੋਂ ਨਹੀਂ ਪਹੁੰਚਿਆ ਜਾਂਦਾ ਉੱਥੇ। ਉਹਦੇ ਪਹੁੰਚਦਾ ਤੇ ਇਸ fazilka ਸ਼ਹਿਰ ਪੜ ਜਾਵੀਦਾ ਆਹ ਪੁਲ ਬਣ ਜਾਵੇ ਤਾਂ।
ਤੇ ਇਧਰੋਂ ਮਤਲਬ 8 ਕਿਲੋਮੀਟਰ ਦਾ ਘੱਟ ਤੋਂ ਘੱਟ ਫਰਕ ਪੈਂਦਾ ਹੈ ਰਸਤੇ ਦਾ।
ਹਾਂ, ਪੈਂਦਾ ਪੈਂਦਾ, 8 ਕਿਲੋਮੀਟਰ ਦਾ ਪੈਂਦਾ ਹੈ ਰਸਤੇ ਦਾ।
ਠੀਕ ਹੈ।
ਇਹ ਮੰਗ ਤਾਂ ਬਹੁਤ ਚਿਰ ਦੀ ਕਰ ਰਹੇ, ਪਰ ਹੁਣ ਬਣਨੀ ਚਾਹੀਦੀ ਸਾਦੀ ਹੈ ਦੋਨੇ ਨਨਕੇ ਵਾਲੀ ਮਹਾਤਮਾ ਨਗਰ ਦੀ। ਮੰਗ ਤਾਂ ਕਰੀਦਾ, ਪਰ ਲਾਰਾ ਲੱਪਾ ਲਾ ਛੱਡਦੇ ਨੂੰ ਬਸ। ਪਾਣੀ ਹੈਗੀ ਨਾ, ਸਾਰੀ ਖੇਤੀ ਹੈਗੀ ਹੈ ਦੋਨਾਂ ਨਨਕਾ ਮਹਾਤਮਾ ਨਗਰ ਦੀ। ਆ ਮੋਜਮਾ ਸਾਈਡ ਬਹੁਤ ਢਾਣੀ ਹੈਗੀ, ਨਾਨੂੰ ਲਾਗਾ ਟਾਪਾ ਇਹੋ ਹੀ ਹੈਗਾ ਦੋਨੇ ਨਨਕੇ ਵਾਲਾ, ਤੇ ਸਾਨੂੰ ਵੀ ਪਿੰਡ ਦੋਨੇ ਨਨਕੇ ਮਹਾਤਮਾ ਨਗਰ ਇਕੱਠਾ ਹੀ ਹੈਗਾ ਮਾਜ ਇਹ ਸਾਰਾ। ਜਿਹੜਾ ਸਕੂਲ ਬਣਾ ਵਾ ਦੋਨੇ ਨਾਨਕੇ ਬਾਹਰ ਪੁਰਾਣੇ ਪਿੰਡ, ਉਹ ਇੱਥੇ ਸੜਕੀ ਸੇ ਲੱਗਦਾ ਹੈ। ਉਹ ਬਹੁਤ ਫਾਇਦਾ ਹੋ ਜਾਂਦਾ ਬੱਚਿਆਂ ਨੂੰ ਵੀ, ਬੱਚੇ ਸਿੱਧੇ ਜਾਣ ਕਰਨ ਦੇ, ਬੇੜੀ ਤੇ ਜਾਂਦੇ ਨੇ ਹੁਣ ਬੱਚੇ ਢਾਣੀਆਂ ਤੇ ਪੜ੍ਹਾਈ ਵਾਸਤੇ। ਬੱਚੇ ਬਹੁਤ ਔਖੇ ਹੈਗੇ ਨੂੰ।
ਸੜਕ ਦੀ ਹਾਲਤ ਵੀ ਕਾਫੀ ਖਰਾਬ ਹੈ ਵੀ ਸੜਕ ਪੱਕੀ
ਬਹੁਤ ਖਰਾਬ ਹੈ, ਬਹੁਤ ਹੈਗੀ 4 ਕਰੋੜ ਦੀ, ਹੁਣ 2 ਕਰੋੜ ਛੁੱਟੀ ਪਈ ਹੈ। ਇਹ ਸੜਕ ਵੱਡੀ ਕੀਤੀ ਹੈ 4 ਕਰੋੜ ਦੀ। ਇਹ ਪੁਰਾਣੀ ਡਿੰਗ ਵਾਲੀ ਬੇਰੀ ਨੂੰ ਕੱਢੀ ਜਾਵੇ, ਕਿਹੜੀ ਪੁਰਾਣੀ ਚੱਲਦੀ ਹੈ।
ਸੜਕ
ਇਹ ਆਏਗੀ ਆਪਣੇ ਮੋਜਮ ਤੇ ਹੀ ਹੈਗੀ ਹੈ ਬੰਨ ਤੇ ਹੀ ਸੜਕ। ਇਹ 4 ਕਰੋੜ ਸੜਕ ਹੈ, ਇਹ ਤੇ ਤਾਂ ਨਿਕਲ ਜਾ ਤਾਂ ਬਹੁਤ ਬੱਲੇ ਬੱਲੇ ਹੋ ਜਾਵੇ। ਪੁਰਾਣੀ ਜਿਹੜਾ ਕਾਗਜ਼ਾਂ 'ਚ ਪੁਰਾਣਾ ਹੈਗਾ ਸੀ ਮਾਜ, ਲੋਕਾਂ ਕਬਜ਼ਾ ਕੀਤੀ ਬੈਠਾ ਹੈ, ਸਾਰੇ ਲੋਕ ਬਲੀ ਬੈਠਾ ਹੈ ਸੜਕ। ਹੁਣ ਤਾਂ ਛੁੱਟਣ ਹੀ ਕੋਈ ਨਹੀਂ ਹੈਗੀ, ਨਾ 2 ਕਰੋੜ ਦੀ ਨਾ ਕਰੋੜ ਦੀ ਕੋਈ ਨਹੀਂ, ਸਾਰੀ ਲੋਕ ਬਲੀ ਬੈਠਾ ਹੈ ਸੜਕ।
ਵੀ ਸੜਕ ਛਡਾਈ ਜਾਣੀ ਚਾਹੀਦੀ।
ਹਾਂ, ਪੁਲ ਬਣ ਜਾਵੇ, ਸਾਨੂੰ ਸੜਕ ਚਾਹੀਦੀ ਹੈ। 2 ਘੰਟੇ ਵਿੱਚ ਸ਼ਹਿਰ fazilka ਅੱਪੜ ਜਾਣਾ ਹੈ, 1 ਘੰਟੇ ਵਿੱਚ, ਭਾਵੇਂ ਸਾਈਕਲ ਤੇ ਜਾਈਏ ਤੇ ਭਾਵੇਂ ਸਕੂਟਰੀ ਤੇ। ਤੇ ਸਾਈਕਲ ਤੇ ਅੱਧਾ ਘੰਟਾ ਲੱਗੇਦਾ, ਤੇ ਉਹਦੇ ਤੇ 25-20 ਮਿੰਟ ਲੱਗਣਗੇ ਸਕੂਟਰ ਤੇ।
ਇਹ ਸਿੱਧੀ ਸੜਕ ਬਣ ਜਾਏ ਤਾਂ। ਪਾਣੀ ਬਹੁਤ ਗੰਦਾ ਆ ਰਿਹਾ, ਮੱਛੀ ਬਹੁਤ ਮਰ ਗਈ ਹੈ, ਬਹੁਤ ਹੀ ਜ਼ਹਿਰੀਲਾ ਪਾਣੀ ਆ ਰਿਹਾ ਹੈ। 5-10 ਕਿਲੋ ਦੀ ਮੱਛੀ ਮਰ ਗਈ ਹੈ, ਉਹ ਸਾਰੀ ਰੁੜ੍ਹ ਗਈ ਹੁਣ ਥੱਲੇ। ਹੁਣ ਤੁਹਾਨੂੰ ਮੱਛੀ ਤਾਂ ਦਿਖਾਈ ਆ, ਪਰ ਮੱਛੀ ਹੈ ਨਹੀਂ। ਕੱਲ੍ਹ ਪਰਸੋਂ ਮਰੀ ਹੈ, ਬਹੁਤ ਮਰੀ ਮੱਛੀ, ਜਾਨਵਰ ਡੰਗਰ ਪੀਂਦੇ ਨੇ, ਡੰਗਰ ਬਿਮਾਰ ਹੋ ਜਾਂਦੇ ਨੇ ਇਹ ਪਾਣੀ। ਇਹਦਾ ਹੱਲ ਕੀਤਾ, ਪਾਣੀ ਬੰਦ ਕੀਤਾ ਜਾਵੇ, ਗੰਦਾ ਪਾਣੀ।
ਪਰੇਸ਼ਾਨੀ ਤਾਂ ਸਾਨੂੰ ਬਹੁਤ ਜ਼ਿਆਦਾ ਹੈ। ਇੱਥੇ ਜਦੋਂ ਅਸੀਂ ਕੋਈ ਵਜਨ ਸਾਡੇ ਕੋਲ ਹੋਵੇਗਾ, ਆਉਣਾ ਪੈਂਦਾ ਕਾਫੀ ਦੂਰ ਥੱਲੋਂ 3 ਨੰਬਰ ਵਾਲੇ ਪੁਲ ਤੋਂ ਜਾਂ ਉੱਪਰ ਕਾਵਾਂ ਵਾਲੇ ਪੁਲ ਤੋਂ, ਜੋ ਰਾਮ ਸਿੰਘ ਭੈਣੀ ਤੋਂ ਹੈ। ਖੇਤ ਆਉਣਾ ਜੇ ਖਾਦ ਦਾ ਗੱਟਾ ਲੈ ਕੇ ਆਉਣਾ ਤਾਂ ਵੀ ਬੜਾ ਔਖਾ ਹੈ। ਆਹ ਹੁਣ ਅੱਜ 4 ਦਿਨ ਹੋਏ ਨੇ, ਇੰਨਾ ਕੁ ਗੰਦਾ ਪਾਣੀ ਆਇਆ ਜਿਹਦੇ ਨਾਲ ਇੱਥੇ ਮੱਛੀ ਇੰਨੀ ਕੁ ਮਰ ਗਈ ਕਿ ਆਹ ਸਾਰਾ ਪਾਣੀ ਉੱਤੇ ਚਿੱਟਾ ਹੋ ਗਿਆ ਸੀ। ਤੇ ਇੱਥੇ 2 ਦਿਨ ਨਹੀਂ ਲੰਘਿਆ ਗਿਆ ਵੀ ਅਸੀਂ ਲੰਘ ਹੀ ਜਾਈਏ, ਮੁਸ਼ਕ ਇੰਨਾ ਕੁ ਮਾਰਦਾ ਸੀ। ਤੇ ਔਖਾ ਜਿਹਾ ਕੰਮ ਹੈ। ਜੇ ਕਿਤੇ ਪੁਲ ਤਾਂ ਇੱਥੋਂ ਅੱਗੇ ਵੀ ਮੰਗਾਂ ਕਰਦੇ ਰਹੇ ਸਰਕਾਰ ਦੇ ਥਰੂ ਵੀ ਸਾਨੂੰ ਇੱਥੇ ਪੁਲ ਦੇ ਦਿਓ, ਪੁਲ ਦਿੱਤਾ ਜਾਵੇ। ਕਾਫੀ ਸਾਨੂੰ ਇਹਦੇ 'ਚ ਵਾਧਾ ਵੀ ਹੈ। ਕਈ ਪਿੰਡ ਇੱਧਰ ਲੱਗਦੇ ਨੇ, ਕਈ ਪਿੰਡ ਇਹਦੇ ਪਿੱਛੇ ਵੀ ਹਨ ਸਾਡੇ ਦੋਨੇ ਨਾਨਕੇ ਪਾਸੇ, ਪੰਜ ਸੱਤ ਪਿੰਡ ਇੱਧਰ ਮਿਲ ਕੇ ਆਉਂਦੇ ਨੇ ਜੇ ਪੁਲ ਬਣਦਾ ਹੈ ਤਾਂ। ਹੁਣ ਤਾਂ ਸਾਡਾ ਇਹ ਹੀ ਹਾਲ ਹੈ ਵੀ ਇੱਧਰ ਕੋਈ ਰਿਸ਼ਤੇਦਾਰੀ ਦੇ ਵਿੱਚ ਮਰਗ ਵੀ ਹੋ ਜਾਵੇ ਤਾਂ ਉਹ ਵੀ ਕੰਮ ਬੜਾ ਔਖਾ ਹੈ ਵੀ ਨਹੀਂ ਗਿਆ ਜਾਂਦਾ, ਲੈ ਗੰਦਾ ਪਾਣੀ ਹੈ, ਸਾਡੇ ਕੋਲ ਨਹੀਂ ਲੰਘਿਆ ਜਾਂਦਾ। ਸਵੇਰੇ ਸ਼ਾਮ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕ ਲੰਘਦੇ ਹੀ ਰਹਿੰਦਾ ਹੈ। ਹੁਣ ਤਾਂ ਉਹ ਹੀ ਲੰਘਦਾ ਹੈ ਵੀ ਜਿਹਦੇ ਕੋਲ ਵਹੀਕਲ ਨਹੀਂ ਹੈਗਾ। ਵਹੀਕਲ ਜਿਹਦੇ ਕੋਲ ਹੈਗਾ ਉਹ ਤਾਂ ਫਿਰ ਸੋਚੇਗਾ ਮੈਂ ਉੱਧਰੋਂ ਬੜੇ ਨਾਲ ਜਾਂਦਾ ਰਹਿਣਾ। ਇਹ ਹੈ ਵੀ ਵਹੀਕਲ ਵੀ ਨਹੀਂ ਹੈਗਾ, ਜਾਣਾ ਅਸੀਂ ਇੱਥੇ ਲਾਗੇ ਮੁੱਢੇ ਢਾਣੀਆਂ ਤੇ, ਇਹ ਵੀ ਉੱਤੋਂ ਅਸੀਂ ਕਿਤੇ ਜਾਂਦੇ ਫਿਰਾਂਗੇ, ਉਹ ਵਿਰਲਾ ਬਣ ਜਾਏ ਕੋਈ ਬੰਦਾ ਇੱਥੋਂ ਇਸ ਤਰ੍ਹਾਂ ਦਾ, ਉਹ ਵੀ 250 ਤੋਂ 300 ਬੰਦਾ ਬਣ ਜਾਂਦਾ ਹੈ। ਘੱਟੋ ਘੱਟ 6 ਤੋਂ 7 ਕਿਲੋਮੀਟਰ ਦਾ ਫਾਸਲਾ ਫਰਕ ਪੈਂਦਾ ਹੈ, ਪੁਲ ਬਣ ਜਾਵੇ ਤਾਂ। ਇੱਥੋਂ ਹੋਵੇਗਾ ਜੀ ਲਗਭਗ 4 ਕਿਲੋਮੀਟਰ ਥੱਲੇ, ਇੱਕ 5-6 ਕਿਲੋਮੀਟਰ ਉੱਪਰ ਹੈ। ਅੱਧ ਸਾਡਾ ਅੱਧ ਰਸਤਾ ਛੁੱਟ ਗਿਆ। ਕਾਫੀ ਚਿਰ ਦਾ ਅਸੀਂ ਇੱਥੋਂ ਆਏ ਖੇਤ ਹੀ, ਇੱਥੋਂ ਪਰ ਸ਼ਹਿਰ ਜੇ ਚਲੇ ਜਾਵਾਂਗੇ, ਸ਼ਹਿਰੋਂ ਆਏ ਤਾਂ ਖੇਤੋਂ ਗੇੜਾ ਮਾਰਦੇ ਤੇ ਅਸੀਂ ਲੰਘਾਂਗੇ। ਇੱਥੇ ਆਪਣੇ ਦੋਨਾ ਨਾਨਕਾ ਦੀ ਕਾਫੀ ਰਕਬਾ ਹੈਗਾ ਹੈ ਆਪਣੇ ਮੋਜਮ ਦੀ ਹੱਦ ਤੱਕ। ਇੱਧਰ ਪਿੰਡ ਦੋਨਾ ਨਾਨਕਾ ਆ ਗਿਆ, ਲਾਭ ਸਿੰਘ ਭੈਣੀ ਆ ਗਈ ਮਾਤਮ ਨਗਰ ਇੱਥੇ। ਅੱਛਾ ਜੀ, ਮਾਤਮ ਨਗਰ ਵੀ ਵਿੱਚ ਪੈਂਦਾ ਹੈ, ਜਿਵੇਂ ਰਾਮ ਸਿੰਘ ਭੈਣੀ ਲੈ ਲਓ, 3 ਨੰਬਰ ਵੀ ਅੱਧ ਨਾਲੋਂ ਜ਼ਿਆਦਾ ਜਿਨ੍ਹਾਂ ਦਾ ਇੱਧਰ ਨੇੜੇ ਹੈਗਾ ਹੈ। ਤੇ ਇਸ ਤਰ੍ਹਾਂ ਦੇ ਤਕਰੀਬਨ ਹੋਰ ਵੀ ਪਿੰਡ ਵਿੱਚ 1 ਨੰਬਰ ਤੱਕਣ ਵੀ ਆ ਸਕਦੇ ਨੇ। ਹੁਣ ਤਾਂ ਉਹ ਘੱਟ ਹੀ ਆਉਂਦੇ ਨੇ, ਕਿਉਂ ਉਹਨਾਂ ਨੂੰ ਬੇੜੀ ਲੰਘਣੀ ਔਖਾ ਹੈ, ਪਾਣੀ ਵਿੱਚੋਂ ਲੰਘਣਾ ਔਖਾ ਹੈ। ਇਹ ਸਾਨੂੰ ਤਾਂ ਹੋ ਗਏ 20 ਸਾਲ ਮੰਗ ਕਰਦਿਆਂ ਨੂੰ। ਪਾਰਟੀ ਆਈ ਹੈ, ਸਰਕਾਰ ਆਈ ਹੈ ਨਾ, ਉਸੇ ਦੇ ਅੱਗੇ ਬੇਨਤੀ ਅਰਦਾਸ ਕੀਤੀ ਹੈ, ਬਾਕੀ ਗੌਰ ਕਿਸੇ ਨੇ ਵੀ ਨਹੀਂ ਕੀਤੀ। ਇਹਨਾਂ ਨੇ ਵੋਟਾਂ ਲੈਣ ਦੀ ਖੇਰ ਤਾਂ ਕਹਿ ਦਿੰਦੇ ਨੇ ਕਿ ਹਾਂ ਜੀ, ਅਸੀਂ ਆਹ ਤੁਹਾਡਾ ਪੁਲ ਬਣਾ ਦੇਵਾਂਗੇ, ਬਾਅਦ ਵਿੱਚ ਕੋਈ ਨਹੀਂ ਗਿਆ। ਮੰਗ ਇਹ ਸਰਕਾਰ ਦੇ ਅੱਗੇ ਵੀ ਮੰਗ ਬੇਨਤੀ ਹੈ, ਜੇ ਪੁਲ ਬਣ ਜਾਵੇ ਤੇ ਬਹੁਤ ਜ਼ਿਆਦਾ ਸਾਨੂੰ ਤਾਂ ਇਹਦੇ ਚ ਵਾਧਾ ਹੈ, ਪਰੇਸ਼ਾਨੀਆਂ ਸਾਡੀਆਂ ਕਈ ਹਟ ਸਕਦੀਆਂ। ਹੁੰਦਾ ਹੈ, ਉਹਨੇ ਟਾਈਮ ਤੇ ਬੰਦਾ ਹਸਪਤਾਲ ਪਹੁੰਚ ਜਾਂਦਾ, ਕਿਸੇ ਡਾਕਟਰ ਕੋਲ ਪਹੁੰਚ ਜਾਂਦਾ ਹੈ। ਜਦੋਂ ਪੁਲ ਬਣਦਾ ਹੈ ਤੇ ਇਹ ਤੋਂ ਕਈ ਵਾਰੀ ਹੁੰਦਾ ਹੈ ਕਿ ਰਸਤੇ 'ਚ ਹੀ ਰਾਹ ਹੀ ਮੌਤ ਹੋ ਜਾਂਦੀ ਹੈ। ਪੁਲ ਬਣ ਜਾਵੇ, ਬੜੀ ਮਿਹਰਬਾਨੀ ਸਰਕਾਰ ਦੀ ਵੀ।